ਭੂਆ ਭੂਆ ਸਤਿ ਸ੍ਰੀ ਅਕਾਲ।
ਆ ਗਿਆ, ਆ ਜਾ ਆ ਜਾ, ਤੇਰੀ ਕਮੀ ਸੀ, ਚੰਗਾ ਹੋ ਗਿਆ ਆ ਗਿਆ। ਵੇ ਮੈਨੂੰ ਤੂੰ ਟੱਕਰਿਆ ਵੀ ਨਹੀਂ ਸੀ ਵੀਰ, ਮੈਂ ਨਾ ਤੁਹਾਡੇ ਗਈ ਸੀਗੀ ਪਿੰਡ ਤੇ ਉਹਦੇ ਤੂੰ ਨੀ ਮੈਨੂੰ ਟੱਕਰਿਆ ਸੀ, ਨਾ ਤੇਰੀ ਬੀਬੀ ਮਿਲੀ ਨਾ ਤੇਰਾ ਪਾਪਾ ਮਿਲਿਆ। ਹੋਰ ਸੁਣਾ, ਸਾਰਾ ਕੁਝ ਠੀਕ ਹੈ?
ਹਾਂ ਭੂਆ।
ਤੇ ਹਾਂ, ਤੇਰੀ ਭੈਣ ਤਾਂ ਆਈ ਸੀਗੀ, ਉੱਥੇ ਵੀ ਟੱਕਰੀ ਸੀ ਤੇਰੀ ਭੈਣ ਮੈਨੂੰ, ਤੇ ਇੱਥੇ ਵੀ ਆ ਕੇ ਗਈ ਹੈ ਵੀਰ, ਮੇਰੇ ਕੋਲ ਮਿਲ ਕੇ ਗਈ ਹੈ। ਤੇ ਹੁਣ ਤੂੰ ਮੈਂ ਗਾ- ਮੇਰੀ ਗੱਲ ਸੁਣ, ਇੱਥੇ ਆਈ ਤੁਹਾਡੇ ਤਾਂ ਆਹ ਚੀਜ਼ ਮੈਂ ਭੂਆ ਬ੍ਰਾਂਡਡ ਹੀ ਮਿਲਦਾ। ਮੇਰੀ ਗੱਲ ਸੁਣ, ਆ ਤੈਨੂੰ ਸਾਰਾ ਕੁਝ ਸਾਡਾ ਬ੍ਰਾਂਡਡ ਦਿਸਿਆ ਨੀਗਾ? ਕਿੰਨੀਆਂ ਚੀਜ਼ਾਂ ਵੀਰ ਬ੍ਰਾਂਡਡ ਲਿਆਂਦੀਆਂ। ਹੁਣ ਤੂੰ ਹੋਰ ਦੱਸ, ਸੁਣਾ ਪਿੰਡ ਦਾ ਕੋਈ ਹਾਲ?
ਮੇਰੀ ਭੂਆ, ਮੇਰੀ ਭੈਣ ਨੇ ਦੱਸਿਆ ਸੀ ਤੁਹਾਡੇ ਘਰੇ ਸਾਰੀਆਂ ਚੀਜ਼ਾਂ ਬ੍ਰਾਂਡਡ ਹੀ ਆ।
ਹਾਂ ਬਰ ਹਾਂ ਪੁੱਤ, ਵੇਖ ਤੂੰ, ਤੈਨੂੰ ਦਿਸ ਗਈਆਂ ਨਾ ਸਾਰੀਆਂ ਚੀਜ਼ਾਂ ਬ੍ਰਾਂਡਡ।
ਭੂਆ, ਸੂਟ ਕਿੰਨੇ ਦਾ ਲਿਆਤਾ?
ਇਹ ਸੂਟ ਮੈਂ ਉਹ ਤਾਂ ਮੈਂ ਦੱਸ ਕੇ ਆਈ ਸੀ ਉਹਦੇ ਵੇ, ਕੀ ਕਰਾਂ ਹੁਣ ਮੈਂ ਮੈਂ ਨਾ ਭੁੱਲ ਜਾਣੀ ਇੱਕ ਤਾਂ। ਇਹ ਮੈਨੂੰ ਲੱਗਦਾ ਦੋ ਤਿੰਨ ਲੱਖ ਦਾ ਤਾਂ ਆਇਆ ਹੋਊ ਵੀਰ। ਮੈਂ ਬ੍ਰਾਂਡਡ ਤੋਂ ਬਿਨਾਂ ਕੁਛ ਪਾਉਂਦੀ ਨਹੀਂ, ਮੈਂ ਮਾੜੀ ਚੀਜ਼ ਨਹੀਂ ਪਾਉਂਦੀ ਹੈਗੀ,
ਭੂਆ, ਸੂਟ ਵੀ ਤੇਰਾ ਫਿਰ ਤਾਂ ਬ੍ਰਾਂਡਡ ਹੀ ਹੋਊ।
ਬ੍ਰਾਂਡਡ ਹੀ ਪਾਉਣੀ ਆ। ਤੁਸੀਂ ਜਾਣਦੇ ਨੀ, ਚੁੱਪ ਕਰ ਜਾ ਵੀ, ਚੁੱਪ ਕਰ ਜਾ, ਤੁਸੀਂ ਨਹੀਂ ਜਾਣਦੇ ਬ੍ਰਾਂਡਡ ਕੀ ਹੁੰਦਾ।
ਫਰਮਾਇਆ।
ਇਹ ਬ੍ਰਾਂਡਡ ਤਾਂ ਮੈਂ ਹੀ ਜਾਣਦੀ ਆ ਇਕੱਲੀ।
ਮਾਸੀ ਮਾਸੀ ਸਤਿ ਸ੍ਰੀ ਅਕਾਲ। ਬੜੇ ਹੀਟਰ ਜੇ ਸੇਕੀ ਜਾਨੀ ਆ।
ਹਾਂ, ਸਤਿ ਸ੍ਰੀ ਅਕਾਲ। ਬੇ ਪੁੱਛਣਾ, ਇਹ ਤਾਂ ਨਾ ਚਾਅ ਚੜਿਆ ਸੀਗਾ, ਮੈਂ ਆਖਿਆ ਸੇਕ ਲਾਂ। ਇਹ ਮੰਗਵਾਇਆ ਸੀਗਾ ਬਾਹਰੋਂ ਤੇ ਇਹ ਵੀ ਬ੍ਰਾਂਡਡ ਆਇਆ ਸੁੱਖ ਨਾਲ।
ਅੱਛਾ।
ਇਹ ਸਾਢੇ ਪੰਜ ਲੱਖ ਦਾ ਹੀਟਰ ਹੀਟਰ ਆਇਆ ਕੱਲਾ, ਤੇ ਮੈਂ ਆਖਿਆ ਭਾਈ, ਮੈਂ ਕਿਹਾ ਸੇਕ ਕੇ ਦੇਖ ਲਾਂ ਹਨਾ।
ਹਾਂ, ਉਹ ਤਾਂ ਮੈਨੂੰ ਦੱਸਦੀ ਸੀ ਹੈਰੀ, ਕਹਿੰਦੀ ਮਾਸੀ ਘਰ ਤਾਂ ਸਾਰਾ ਕੁਛ ਬ੍ਰਾਂਡਡ ਆ।
ਬ੍ਰਾਂਡਡ ਆ ਸਾਡੇ ਤਾਂ।
ਆ ਸ਼ਾਲ ਕਿੰਨੇ ਦਾ ਆ ਮਾਸੀ ਤੇਰਾ?
ਬੇ ਇਹ ਵੀ ਪਤਾ ਨਹੀਂ, ਮੈਨੂੰ ਲੱਗਦਾ ਸਾਢੇ ਦਸ ਲੱਖ ਰੁਪਏ ਦਾ ਆਇਆ ਹੋਊਗਾ ਇਹ ਵੀਰ।
ਇੱਕ ਤਾਂ ਨਾ ਮਾਸੀ ਗੱਪ ਵਾਲੇ ਮਾਰਦੀ ਆ।
ਮੈਨੂੰ ਕੁਛ ਕਿਹਾ ਸੀ ਤੁਸੀਂ?
ਨਹੀਂ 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 ਮਾਸੀ, ਤੈਨੂੰ ਕਿਆ ਕਹਾਂ।
ਹਾਂ, ਮੇਰੀ ਗੱਲ ਸੁਣ, ਤੇ ਇਹ ਨਾ ਫਿਰ ਆਇਆ ਅਸੀਂ ਤਾਂ ਘੱਟ ਹੀ ਖਾਂਦੇ ਆ ਦੇਸੀ ਚੀਜ਼, ਬ੍ਰਾਂਡਡ ਚੀਜ਼ ਵਧੀਆ ਹੁੰਦੀ ਹੈਗੀ ਹਨਾ।
ਹਾਂ, ਦੇਖ ਸੇਕ ਵੀ ਬਹੁਤ ਆ ਨਾ। ਮੈਂ ਬ੍ਰਾਂਡਡ ਆ।
ਹੋਰ ਇਹ ਤਾਂ ਹੀਟਰ ਤਾਂ ਹਾਰ ਕੇ ਮੈਂ ਬਾਹਰੋਂ ਮੰਗਵਾਇਆ, ਬਾਹਰਲੇ ਦੇਸ਼ ਵਾਲਾ ਹੀਟਰ ਵਰਤਾਂਗੇ, ਮੈਂ ਕਿਹਾ ਆਪਾਂ ਦੇਸੀ।
ਫੋਟੋਆਂ ਵਾਲੀਆਂ ਮਾਰਦੀ ਆ ਮਾਸੀ।
ਮੈਨੂੰ ਫੇਰ ਤੁਸੀਂ ਕੁਛ ਕਿਹਾ ਲੱਗਦਾ।
ਨਹੀਂ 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 ਮਾਸੀ, ਨਹੀਂ।
ਅੱਛਾ, ਤੇ ਹੋਰ ਮੈਂ ਇੱਥੋਂ ਤਾਂ ਨਾ ਤੇਰੀ ਮੰਮੀ ਕੋਲੇ ਵੀ ਨਹੀਂ ਜਾਇਆ ਗਿਆਗਾ।
ਹਾਂ, ਮੇਰੀ ਮੰਮੀ ਵੀ ਸੱਦਦੀ ਸੀ, ਕਹਿੰਦੀ ਮੈਂ ਵੀ ਉਹਦੀਆਂ ਬ੍ਰਾਂਡਡ ਚੀਜ਼ਾਂ ਦੇਖਣੀਆਂ ਗੀਆਂ।
ਬੇ ਮੈਂ ਕੀ ਕਰਾਂ ਰੋਹ, ਮੈਂ ਤਾਂ ਨਾ ਤੇਰੀ ਮੰਮੀ ਕੋਲ, ਮੈਂ ਮੇਰੀ ਗੱਲ ਸੁਣ, ਇਹ ਤੇਰੀ ਮੰਮੀ ਕੋਲ ਜਾਨੀ ਆ ਨਾ ਤਾਂ ਐ ਵੀ ਬੰਦੇ ਦੇ ਨਾ ਚਾਹ ਰੋਟੀ ਹਾਜ਼ਮੇ ਆ ਜਾਂਦੀ ਆ, ਨਾਲੇ ਫਿਰ ਉਹ ਵਿਚਾਰੀ ਕਿੱਥੇ ਜਾਣਦੀ ਆ।
ਤੇ ਕਿਹਾ ਸੀ ਮਾਸੀ ਵੈਸੇ।
ਮੈਂ ਉਹਨੂੰ ਦੱਸ ਕੇ ਉਹਨੇ ਬ੍ਰਾਂਡਡ ਚੀਜ਼ ਹੁੰਦੀ ਕੀ ਆ, ਇਹ ਬ੍ਰਾਂਡਡ ਬਰੂੰਡਡ ਜੀ ਮੈਨੂੰ ਤਾਂ ਆਪ ਨਾ ਹੁਣ ਦੱਸ, ਮੈਂ ਤੈਨੂੰ ਪਤਾ ਵੀ ਦੇਸੀ ਚੀਜ਼ ਨਹੀਂ ਲਿਆਉਣੀ ਸੇ ਚਾਹੀਦੀ।
ਹਾਂ, ਉਹਦੇ ਦੱਸਦੀ ਸੀ, ਕਹਿੰਦੀ ਤੂੰ ਕਾਚ ਦੀ ਮਿੱਟੀ ਬਣਵਾਈ ਸੀ ਮਾਸੀ।
ਤੇ ਉਹ ਮੁਲਤਾਨੀ ਮਿੱਟੀ ਉਹ ਵੀ ਮੈਂ ਬਾਹਰੋਂ ਹਾਰ ਕੇ ਮੰਗਵਾਈ ਇੱਥੋਂ ਦੇ।
ਉਹ ਤਾਂ ਗੱਪ ਮਾਰਦੀ ਦੁਕਾਨਾਂ ਤੋਂ ਤਾਂ ਆਪਣੇ ਇੰਨੀ ਨਹੀਂ ਮਿਲੀ ਜਾਂਦੀ ਦਸ ਰੁਪਏ ਦੀ।
ਮੈਨੂੰ ਫੇਰ ਤੁਸੀਂ ਲੱਗਦਾ ਵੀ ਲੈ ਮੈਨੂੰ ਕੁਛ ਕਹੀ ਜਾਂਦੇ ਹੋ ਤੁਸੀਂ ਵੀ।
ਨਹੀਂ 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 ਨਹੀਂ, ਅਸੀਂ ਨਹੀਂ।
ਭੂਆ, ਮੈਨੂੰ ਲੱਗਦਾ ਤੁਹਾਡਾ ਕਾਕਾ ਵੀ ਬ੍ਰਾਂਡਡ ਹੈ।
ਉਹ ਤਾਂ ਬਿੱਲੇ ਸਾਡਾ ਜਮੀ ਬ੍ਰਾਂਡਡ ਹੈ, ਉਹ 'ਚ ਤਾਂ ਕੋਈ ਸ਼ੱਕ ਨਹੀਂ ਕਾਕਾ।
ਉਹ ਵੀ ਫਿਰ ਬਾਹਰਲੇ ਦੇਸੋਂ ਆਇਆ ਹੋਊ।
ਉਹ ਤਾਂ ਇੱਥੋਂ ਲੈ ਕੇ ਆਂਦਾ ਹੈ, ਬਾਹਰਲੇ ਦੇਸ਼ ਦਾ ਕਾਕਾ ਨਹੀਂ, ਉਹ ਆਪਣੇ ਪੰਜਾਬ ਦਾ ਕਾਕਾ ਹੈ। ਆਪਾਂ ਨਾ ਇਹ ਜਿਹੜੇ ਬੰਦੇ ਹੁੰਦੇ ਆ, ਇਹ ਤਾਂ ਪੰਜਾਬੀ ਸੋਹਣੇ ਲੱਗਦੇ ਆ, ਇਹ ਬਾਹਰਲੇ ਦੇਸ਼ ਵਾਲੇ ਨੀ, ਬਾਹਰਲੇ ਦੇਸ਼ ਵਾਲੇ ਤਾਂ ਉਹ ਹੁੰਦੇ ਆ ਰੂਸ ਦੇ, ਤੇ ਆਪਾਂ ਦੇਸੀ ਸੋਹਣੇ ਲੱਗਦੇ ਆ ਬੰਦੇ ਤਾਂ।
ਫਿਰ ਅੱਛਾ।
ਗੱਪ ਸੜੱਪ ਜੇ ਵਾਲੇ ਮਾਰਦੀ ਕਿਦਾਂ ਮਾਸੀ।
ਮੈਨੂੰ ਕਿਹਾ ਸੀ ਕੁਛ?
ਨਾ ਨਾ ਨਾ।
ਨਹੀਂ ਨਹੀਂ ਨਹੀਂ।
ਤੇ ਮੈਨੂੰ ਨਾ ਤੁਸੀਂ ਮੈਨੂੰ ਹੁਣ ਐਂ ਦੱਸੋ, ਤੁਹਾਨੂੰ ਕੋਈ ਮੇਰੇ ਚੀਜ਼ ਪਾਈ ਸਸਤੀ ਲੱਗਦੀ ਹੈ?
ਨਾ ਭੂਆ, ਬਾਲ ਬ੍ਰਾਂਡਡ ਆ।
ਹਾਂ, ਮੈਨੂੰ ਤਾਂ ਜੁੱਤੀ ਵੀ ਮਹਿੰਗੀ ਲੱਗਦੀ ਆ ਮਾਸੀ।
ਇਹ ਬੇ ਫੇਰ ਉਹੀ ਗੱਲ ਆ, ਮੇਰੀ ਭਤੀਜੀ ਆਈ, ਇਹ ਵੀ ਸੱਚ ਨਾ ਮੈਂ ਇਹ ਜਿੰਮੀ ਚੂ ਆ, ਜਿੰਮੀ ਚੂ, ਇਹ ਬਾਹਰੋਂ ਮੰਗਾਈ ਹੈਗੀ।
ਹੈਂ?
ਹਾਂ
ਗੱਪ ਜੀ ਮਾਰਦੀ ਹੈ ਦੇਸੀ, ਆਪਣੇ ਤਾਂ ਸੇਠਾਂ ਤੋਂ ਸੌ ਸੌ ਦੀ ਮਿਲੀ ਜਾਂਦੀ ਹੈ।
ਬੇ ਫੇਰ ਮੈਨੂੰ ਤਾਂ
ਨਹੀਂ ਮਾਸੀ, ਅਸੀਂ ਤਾਂ ਉਹੀ
ਨਹੀਂ ਨਹੀਂ।
ਇਹ ਤੁਸੀਂ ਸੌ ਸੌ ਜਾਂ ਪਤਾ ਨਹੀਂ ਕੀ, ਮੈਂ ਤਾਂ ਸੌ ਦਾ ਨੋਟ ਹੀ ਨਹੀਂ ਦੇਖਿਆ ਅੱਜ ਤੱਕ ਕਦੇ।
ਸਸਤਾ। ਨਹੀਂ ਨਹੀਂ।
ਮੈਂ ਤਾਂ ਦੋ ਤਿੰਨ ਹਜ਼ਾਰ ਵਾਲੇ ਨਾ ਉਹ ਲੱਗਦੀਆਂ, ਕੀ ਹੁੰਦੇ ਉਹ ਬਾਹਰਲੇ ਦੇਸ਼ ਵਾਲੇ, ਉਹ Dollar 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 ਵਰਗਾ।
dollar. dollar. ਮੈਂ ਚੱਲ ਆਏ ਫਿਰ ਤੇਰੀਆਂ ਚੂੜੀਆਂ ਚ ਵੀ ਮੋਤੀ ਜੜੇ ਹੋਣਗੇ।
ਬੇ ਇਹ ਤਾਂ ਪੁੱਛਣਾ, ਇਹ ਡਿਜ਼ਾਈਨ ਆਪਣੇ ਮਿਲਦਾ ਨਹੀਂ ਸੀ, ਤੇ ਮੇਰੀ ਸਹੇਲੀ ਰਹਿੰਦੀ ਸੀ ਬਾਹਰ, ਉਹ ਕਹਿੰਦੀ ਮੈਂ ਤੈਨੂੰ ਬਾਹਰਲੇ ਦੇਸੋਂ ਭੇਜੂ, ਇਹ ਤਾਂ ਇੱਥੇ ਤਾਂ ਕਰੋੜਾਂ ਦੇ ਹਿਸਾਬ ਦੀਆਂ ਨੇ ਇਹ।
ਮੇਲੇ ਚ ਤਾਂ ਦਸ ਦਸ ਰੁਪਏ ਦੀ ਵੀਹ ਵੀਹ ਦੀ ਮਿਲਦੀ ਜੋੜੇ। ਗੱਪ ਮਾਰਦੀ ਆ ਮਾਸੀ ਬਾਈ।
ਬੇ ਆ ਵੇਖ, ਸੁਣ ਲੱਗਿਆ ਨਾ, ਇਹ ਇਹ ਬਾਹਰਲੇ ਦੇਸੋਂ ਆਈ ਹੈ ਇਹ।
ਅੱਛਾ ਹਾਂ, ਬਾਹਰ।
ਹਾਂ ਹਾਂ, ਹੋਰ ਅੱਗੇ ਮੇਰੀ ਭਤੀਜੀ ਆ ਗਈ, ਕਹਿੰਦੀ ਤੁਹਾਡੇ ਤਾਂ ਨਾ, ਮੈਂ ਮੇਰੀ ਗੱਲ ਸੁਣ, ਜਿਹੜਾ ਮੈਂ ਝੋਲਾ ਲੈ ਕੇ ਗਈ ਇੱਥੇ ਤਾਂ ਭਾਈ ਉਹ ਤਿੰਨ ਲੱਖ ਰੁਪਈਏ ਦਾ, ਕਹਿੰਦੀ ਸਾਡੇ ਤਾਂ ਖੂੰਜਿਆਂ 'ਚ ਸੁੱਟੇ ਪਏ ਆ। ਮੈਂ ਕਿਹਾ ਸਾਡੇ ਤਾਂ
ਗੱਪ ਮਾਰਦੀ ਹੈ, ਘਰੇ ਆਉਂਦੇ ਹੁੰਦੇ ਮਾਸੀ ਜੋਰੇ ਵਾਲੇ।
ਬੇ ਮੇਰੀ ਗੱਲ ਸੁਣ ਆ, ਮੈਨੂੰ ਤੁਸੀਂ ਮੈਨੂੰ ਐਂ ਲੱਗਦਾ ਜਿਵੇਂ ਕੁਛ ਕਹੀ ਜਾਂਦੇ ਹੋ
ਨਹੀਂ ਨਹੀਂ ਮਾਸੀ, ਨਹੀਂ, ਅਸੀਂ ਤਾਂ ਆਪਦੀ ਗੱਲਾਂ ਕਰਦੇ ਆਂ ਜੀ।
ਨਹੀਂ ਨਹੀਂ।
ਨਾ। ਪਤਾ ਕੀ ਹੈ, ਤੇ ਹੁਣ ਤੂੰ ਵੀ ਫਿਰ ਬ੍ਰਾਂਡਡ ਦੇਖਣ ਆ ਗਿਆ।
ਹਾਂ, ਬ੍ਰਾਂਡਡ ਦੇਖਣਾ।
ਹਾਂ, ਅਸੀਂ ਵੀ ਆਖਿਆ ਮਾਸੀ ਦੀਆਂ ਗੱਲਾਂ ਜਿਹੀਆਂ ਬਾਹਲੀਆਂ ਸੁਣੀ ਜਾਂਦੇ ਹਾਂ ਅਸੀਂ, ਜਿਹੜਾ ਦਿਨ ਅਸੀਂ ਦੇਖ ਤਾਂ ਆਈਏ।
ਬੇ ਤੇਰੀ ਬੀਬੀ ਅੱਗੇ ਤਾਂ ਨਾ ਮੈਂ ਤੇਰੀ ਬੀਬੀ ਕੋਲੇ ਜਾਂਦੀ, ਮੇਰੇ ਭਰਾਵਾ ਚਾਹ ਰੋਟੀ ਵਧੀਆ ਹਾਜ਼ਮੇ ਆ ਜਾਂਦੀ, ਚਾਰ ਗੱਲਾਂ ਕਰਕੇ ਦੁੱਖ ਸੁੱਖ ਕਰਕੇ ਨਾ ਉਹਨੂੰ ਮੈਂ ਬ੍ਰਾਂਡਡ ਚੀਜ਼ਾਂ ਦੱਸ ਕੇ ਆਉਂਦੀ। ਹੁਣ ਮੈਂ ਕੀ ਕਰਾਂ, ਹੁਣ ਮੈਂ ਨਾ ਘਰੇ ਬੈਠੀ, ਸਾਡੇ ਹੋਇਆ ਕਾਕਾ।
ਮਾਸੀ ਦੇ ਤਾਂ ਚਾਹ ਰੋਟੀ ਨਾ ਕੁਤਰੀਆਂ ਮਾਰੇ ਬਿਨਾਂ ਹਾਜ਼ਮ ਨਹੀਂ ਹੁੰਦੀ।
ਮੇਰੀ ਗੱਲ ਸੁਣ, ਤੇ ਫਿਰ ਤੇਰਾ ਜੀ ਨਹੀਂ ਲੱਗਿਆ, ਤੂੰ ਮੈਨੂੰ ਮਿਲਣ ਆਇਆ ਫਿਰ।
ਹਾਂ, ਅਸੀਂ ਆਖਿਆ ਚੱਲ ਨਾਲੇ ਮਾਸੀ ਦੀਆਂ ਬ੍ਰਾਂਡਡ ਚੀਜ਼ਾਂ ਦੇਖ ਆਵੇਂ, ਨਾਲੇ ਮਾਸੀ ਨੂੰ ਮਿਲਿਆ।
ਹੋਰ ਮੈਂ ਤਾਂ ਨਾ ਪੁੱਛਣਾ, ਜਦੋਂ ਕੋਈ ਸੂਟ ਸੱਪਾ ਪਾ ਲਾ, ਫਿਰ ਮੈਨੂੰ ਸਾਰੇ ਪੁੱਛਦੇ ਹੈਗੇ ਵੀ ਐਡਾ ਬ੍ਰਾਂਡਡ ਸੂਟ ਤੂੰ ਇਹ ਲਿਆਂਦਾ ਕਿੱਥੋਂ ਹੈ?
ਆ ਛਾਪਾਂ ਵੀ ਬਾਹਰਲੇ ਦੇਸ਼ੋਂ ਲਿਆਂਦੀਆਂ ਸੀ ਛੱਲੇ।
ਬੇ ਇਹ ਤਾਂ ਪੁੱਛਣਾ, ਇਹ ਮੈਂ ਤੈਨੂੰ ਦੱਸੀ ਤਾਂ ਜਾਨੀ ਵੀ ਇਹ ਨਾ ਇਹ ਬ੍ਰਾਂਡਡ ਬ੍ਰਾਂਡਡ ਤੁਸੀਂ ਤਾਂ ਨਹੀਂ ਕਦੇ ਦੇਖੇ, ਇਹ ਜੇ ਨਹੀਂ ਦੇਖੇ
ਇਹ ਵੀ ਬ੍ਰਾਂਡਡ ਹੀ ਹੋਣਾ।
ਆ ਤਾਂ ਮੇਲਿਆਂ ਤੋਂ ਭੱਜ ਭੱਜ ਕੇ।
ਹੋਣੇ। ਹਾਂ, ਕੁਛ ਕਿਹਾ ਸੀਗਾ?
ਨਹੀਂ ਨਹੀਂ ਮਾਸੀ, ਆਪਦੀਆਂ ਗੱਲਾਂ ਕਰਦੇ ਤੇ ਭੁਲੇਖੇ ਵਾਲੇ ਪੈਂਦੇ ਆ।
ਹਾਂ ਹੋਰ ਤੇ ਭਾਈ ਤੇਰੀ ਭੈਣ ਆ ਗਈ ਤੇ ਫੇਰ ਮੈਨੂੰ ਕਹਿੰਦੀ ਨਾ, ਕਹਿੰਦੀ ਅਸੀਂ ਤਾਂ, ਕਹਿੰਦੀ ਮੇਰੇ ਬੇਬੇ ਵੀ ਬ੍ਰੈਂਡਰ ਲੈ ਕੇ ਆਵਾਂ। ਮੈਂ ਆਖਿਆ ਭਾਈ ਬ੍ਰੈਂਡਰ ਤੇਰੀ ਬੇਬੇ ਨੀ ਮੈਨੂੰ ਚਾਹੀਦੀ, ਮੈਨੂੰ ਤੇਰੀ ਬੇਬੇ ਤਾਂ ਦੇਸੀ ਚਾਹੀਦੀ ਹੈਗੀ। ਉਹ ਤਾਂ ਭਾਈ ਬਾਹਲੀ ਹੁਸ਼ਿਆਰ ਚਲਾਕ ਹੈ, ਸਾਡੇ ਤਾਂ ਕੋਈ ਕਹਿੰਦੀ ਕਿ ਮੈਨੂੰ ਤਾਂ ਕੋਈ ਸੋਡਾ, ਕਹਿੰਦੀ ਉਹ ਕਿ ਭੂਆ ਕੇ ਚੀਜ਼ ਉਹ ਦਿੰਦੀ ਨੀ ਬ੍ਰੈਂਡਰ। ਲੈ ਤੈਨੂੰ ਪੁੱਤ ਬ੍ਰੈਂਡਰ ਮੇਰੇ ਪਾਈ ਦੀ ਸੀ ਨੀ ਹੁਣ ਲੈ।
ਹਾਂ, ਦਿਸ ਗਈ ਭੂਆ।
ਦੇਸ ਗਈ ਗੱਪ ਛੜੱਪ ਜੇ ਤਾਂ ਸੁਣੀ ਜਾਂਦੇ ਸੀ ਤੇਰੀ।
ਉਹੀ ਤਾਂ ਗੱਲ ਨਾ।
ਮੈਂ ਮੈਂ ਤਾਂ ਬ੍ਰਾਂਡਡ ਚੀਜ਼ ਤੋਂ ਬਿਨਾਂ ਮੈਂ ਕਿਹਾ ਵਰਤਦੀ ਨਹੀਂ ਗੀ। ਤੇ ਫੇਰ ਕਹਿੰਦੀ ਭਾਈ, ਮੈਂ ਆਖਿਆ ਚੱਲ ਮੈਨੂੰ ਤਾਂ ਉਹ ਪਿਆਓ, ਕਹਿੰਦੀ ਕੌਫੀ। ਹੁਣ ਮੈਂ ਆਖਿਆ ਕੌਫੀ ਭਾਈ ਜਿਹੜੀ ਅਸੀਂ ਪੀਂਦੇ ਹੈਗੇ, ਉਹ ਤਾਂ ਦੇਖੋ ਬਾਹਰੋਂ ਆਊਗੀ, ਸਪੈਸ਼ਲ ਆਊਗੀ, ਤੇ ਫਿਰ ਮੈਂ ਤੈਨੂੰ ਕਿੱਥੋਂ ਪਿਆਵਾਂ? ਪਿਆ ਤਾਂ ਦਿੰਦੀ, ਘਰੀ ਹੈ ਨਹੀਂ ਸੀ। ਫਿਰ ਮੈਂ ਆਖਿਆ ਮੇਰੀ ਗੱਲ ਸੁਣ, ਮੈਂ ਆਖਿਆ ਹੋਰ ਹਾਰ ਕੇ ਨਾ ਕਿਹਾ ਤਾਂ ਮੈਂ ਕੁਛ ਨਹੀਂ, ਮੈਂ ਤਾਂ ਉਹ ਕਾਪੀ ਦੀਆਂ ਗੱਲਾਂ ਹੀ ਕਰਦੀ ਸੀ।
ਕਿਹਾ ਸੀ ਤੁਸ ਮਾਸੀ?
ਤੇ ਭਾਈ ਮੈਂ ਆਖਿਆ ਹੁਣ ਬਾਹਰੋਂ ਮੰਗਵਾਉਣੀ ਪਊਗੀ ਉਹਦੇ ਵਾਸਤੇ ਕਾਪੀ, ਤੇ ਮੌਕੇ ਤੇ ਹੁਣ ਬਾਹਰਲੇ ਦੇਸ਼ ਨੂੰ ਭਾਈ ਉਹ
ਤੇ ਇੱਥੇ ਤੂੰ ਕਹੀ ਜਾਂਦੀ ਸੀ ਨੀ ਮਾਸੀ, ਉਹ ਪਿਛਲੀ ਉੱਥੇ ਦੇਖਿਆ ਸੀ ਤੈਨੂੰ ਜਦੋਂ ਤੇਰੀ ਭਤੀਜੀ ਮਿਲਣ ਆਈ ਸੀ, ਉਹ ਕਹਿੰਦੀ ਸੀ ਤੂੰ ਬਾਹਰਲੇ ਦੇਸੋਂ ਕੱਪੜੇ ਕੁੱਪੜੇ ਮੰਗਵਾਏ ਆ ਜੀ, ਆ ਰਹੀ ਆ ਉਹ ਸਾਨੂੰ ਦਿਖਾ ਤੇ ਹੁਣ।
ਬੇਬੀ ਬੇ ਉਹ ਦਿਖਾਏ ਕਿੱਥੇ, ਉਹ ਤਾਂ ਰਾਹਾਂ 'ਚ ਹੀ ਤੁਰੇ ਫਿਰਦੇ ਆ ਹਜੇ। ਇਹ ਬਾਹਰਲੇ ਦੇਸ਼ ਵਾਲੇ ਕੱਪੜੇ ਨੇ ਜਿਹੜੇ, ਪਹਿਲੀ ਗੱਲ ਤਾਂ ਨਾ ਇਹ ਛੇਤੀ।
ਗੱਪ ਮਾਰਦੀ ਆ ਮਾਸੀ, ਜਾਣ ਕੇ ਦਿਖਾ।
ਭੂਆ, ਤੁਹਾਡਾ ਕਾਕਾ ਤਾਂ ਦਿਖਾ ਦਿਓ ਬ੍ਰਾਂਡਡ।
ਵੇ ਕਾਕਾ ਤਾਂ ਵੀਰ ਸਾਡਾ ਨਾ ਬਾਹਲਾ ਹੀ ਬ੍ਰਾਂਡਡ ਹੈ, ਕਾਕਾ ਤਾਂ ਜਮੀ ਹੀ ਬਾਹਰਲੇ ਦੇਸ਼ ਵਾਲਾ ਵਰਗਾ। ਕਾਕਾ ਤਾਂ ਸਾਡਾ ਅੰਗਰੇਜ਼ ਹੈ, ਅੰਗਰੇਜ਼। ਵੈਸੇ ਤਾਂ ਪੰਜਾਬੀ ਸੋਹਣੇ ਹੁੰਦੇ, ਅੰਗਰੇਜ਼ ਤਾਂ ਇਹ ਕਹਿਣ ਦੀਆਂ ਗੱਲਾਂ ਹੁੰਦੀਆਂ ਨੇਗੀਆਂ। ਤੇ ਕਾਕਾ ਤਾਂ ਨਾ ਸਾਡਾ ਬਾਹਲਾ ਬ੍ਰਾਂਡ।
ਫਿਰ ਤਾਂ ਉਹਦੇ ਬ੍ਰਾਂਡਡ ਕੱਪੜੇ।
ਤੇ ਕੱਪੜੇ ਗੱਲ ਕਰਨ ਬਾਹਰਲੇ ਦੇਸੋਂ ਆਉਂਦੇ ਕੱਪੜੇ ਤਾਂ ਮੈਂ ਇੱਧਰਲੇ ਕਦੇ ਪਾਏ ਨਹੀਂ। ਫਿਰ ਮੈਂ ਤੈਨੂੰ ਪਤਾ ਇੰਨਾ ਮੈਂ ਇਹਨੂੰ ਗੋਚਾਂ ਵਾਲੀਆਂ ਕਰਦੀ ਹਾਂ, ਫਿਰ ਕਹਿ ਦਿੰਦੇ ਗੇ ਅੱਗੇ ਤੇਰੀ ਭੈਣ ਆਈ ਭਰਾਵਾ, ਉਹ ਤੁਹਾਨੂੰ ਗੋਚਾਂ ਕਰੇ। ਮੈਂ ਆਖਿਆ ਮੈਂ ਤਾਂ ਜਮੀ ਨੀ ਕਦੇ ਕਿਸੇ ਚੀਜ਼ 'ਚ ਨਗੋਚ ਕਰੀ, ਤੂੰ ਤਾਂ ਜਮੀ ਇੱਕ ਤਾਂ ਫਿਰ ਤੁਹਾਡਾ ਪਤਾ ਮੈਨੂੰ ਦੇਸੀ ਜਿਹਾ ਟੱਬਰ ਆਗਾ ਹਨਾ, ਕੀ ਕਮਲੇ ਬੰਦੇ ਤੁਸੀਂ। ਤੇ ਨਾ ਮੈਂ ਕੁਛ ਨਹੀਂ ਕਿਹਾ ਗਾ, ਮੈਂ ਤਾਂ
ਕਿਹਾ ਸੀ ਤੁਸ? ਮੈਨੂੰ ਸੁਣਿਆ ਕੀ ਕਮਲੇ ਕਮਲੇ ਕਹੀ ਜਾਂਦੀ ਮਾਸੀ।
ਮੈਂ ਤਾਂ ਨਾ ਐਂ ਕਹਿੰਦੀ ਸੀ ਇਹ ਬਾਹਰਲੇ ਦੇਸ਼ ਵਾਲੇ ਹੁੰਦੇ ਕਮਲੇ ਆ, ਤੇ ਇਹ ਸੂਟ ਨਾ ਭੇਜਦੇ ਨਹੀਂ ਇਹ ਪੈਕਿੰਗ ਕਰਾ ਕੇ, ਇੱਕ ਕਿਸੇ ਦੇ ਸਾਹਮਣੇ ਇਹ ਪੈਕਿੰਗ ਨਾ ਆਪਾਂ ਖੋਲ ਨਹੀਂ ਸਕਦੇਗੇ।
ਅੱਛਾ,
ਤੇ ਹਾਰ ਕੇ ਜਦੋਂ ਹੁਣ ਆ ਗਈ ਬਾਹਰਲੇ ਦੇਸੋਂ।
ਜਾਣ ਕੇ ਦਿਖਾਉਣ ਦੀ ਮਾਰੀ ਕਰਦੀ ਆ ਮਾਸੀ।
ਬੇ ਮੇਰੀ ਗੱਲ ਸੁਣ, ਮੈਂ ਨਾ ਬਾਹਰਲੇ ਦੇਸੋਂ ਤੁਹਾਨੂੰ ਮੈਂ ਮੰਗਵਾ ਕੇ ਦੇਊਂਗੀ ਤੇ ਕੱਪੜੇ ਫਿਰ।
ਠੀਕ ਹੈ।
ਹਾਂ, ਤੇ
ਅਸੀਂ ਤਾਂ ਪਿੰਡਾਂ ਵਾਲੇ ਹੁੰਨੇ ਆ ਭੂਆ, ਸਾਨੂੰ ਤਾਂ ਕੁੜਤਾ ਪਜਾਮਾ ਮ- ਮੰਗਾ ਦੀ ਬ੍ਰਾਂਡਡ।
ਕੁੜਤਾ ਪਜਾਮਾ ਦਾ ਸੁਣ ਲਾ ਗੱਲ। ਤੇ ਭਾਈ ਕੁੜਤਾ ਪਜਾਮਾ ਤਾਂ ਮੈਂ ਤੇਰੇ ਫੁੱਫੜ ਦਾ ਸਮਾਇਆ ਪੌਣੇ ਦੋ ਲੱਖ ਦਾ। ਤੇ
ਗੱਪ ਮਾਰਦੀ ਆ, ਸੇਲ ਤੋਂ ਲਿਆਈ ਹੋਊਗੀ ਮਾਸੀ ਡੇਢ ਸੌ ਦਾ।
ਤੇ ਮੈਨੂੰ ਕੁਛ ਕਿਹਾ ਸੀ ਤੁਸੀਂ? ਨਹੀਂ ਨਹੀਂ ਨਹੀਂ।
ਨਹੀਂ ਨਹੀਂ ਨਹੀਂ, ਅਸੀਂ ਤਾਂ ਇਹਨੂੰ ਨਹੀਂ।
ਤੇ ਭਾਈ ਪੌਣੇ ਦੋ ਲੱਖ ਦਾ ਕੁੜਤਾ ਪਜਾਮਾ, ਤੇ ਕੁੜਤੇ 'ਚ ਤਾਂ ਭਾਈ ਚੱਕਿਆ ਨਾ ਜਾਵੇ, ਕੁੜਤੇ ਤੇ ਬਾਹਲਾ ਭਾਰ। ਤੇ ਪੰਜ ਸੱਤ ਬੰਦੇ ਭਾਈ ਕੁੜਤਾ ਪਜਾਮਾ ਮੈਂ ਚੱਕਣ ਦੇ ਲਾਏ, ਉਹ ਬਾਹਰਲੇ ਦੇਸੋਂ ਨਾਲ ਆਏ, ਨਾਲ ਮੁੜੇ ਗੱਡੀ 'ਚ ਧਰ ਕੇ ਲਿਆਂਦਾ ਕੁੜਤਾ।
ਫਿਰ ਤਾਂ ਚਾਚਾ ਵੀ ਥੱਲੇ ਡਿੱਗ ਪਿਆ, ਉਹ ਟੁੱਟਦਾ ਪਿਆ, ਮੈਂ ਪਾ ਕੇ ਇੰਨਾ ਭਾਰ ਸੀ ਰਹੀ ਦੋ।
ਵੇ ਓਹੋ, ਆ ਤੈਨੂੰ ਪਤਾ ਨੀ ਸਾਰਾ ਟੱਬਰ ਬ੍ਰਾਂਡਡ ਆ ਸੀ, ਬ੍ਰਾਂਡਡ ਬੰਦੇ ਨੂੰ ਭਾਰ ਨਹੀਂ ਲੱਗਦਾ, ਉਹ ਉਹ ਭਾਰ ਨਹੀਂ ਲੱਗਦਾ ਹੁੰਦਾ ਬ੍ਰਾਂਡਡ ਚੀਜ਼ ਦਾ ਭਾਰ।
ਅੱਛਾ, ਬ੍ਰਾਂਡਡ ਆ ਫਿਰ ਉਹ ਭਾਰ ਭੂਰ। ਅੱਛਾ,
ਉਦੋਂ ਜਦੋਂ ਅਣਸਿਉਂਤੇ ਸੀਗੇ ਉਦੋਂ ਤਾਂ ਭਰਾਵਾ ਉਹ ਚੱਕੇ ਨਾ ਜਾਣ, ਕਿਤੇ ਧਰੇ ਨਾ ਜਾਣ। ਮੈਂ ਤਾਂ ਆਖਿਆ ਹੁਣ ਭਾਈ ਕਰਾਂਗੇ ਤਾਂ ਇਹਦਾ ਕੰਮ।
ਫਿਰ ਤਾਂ ਮਾਸੀ ਪੀੜੀ ਤੇ ਵੀ ਬ੍ਰਾਂਡਡ ਦੀ ਬੈਠੀ ਹੋਊਗੀ।
ਬੇ ਪੁੱਛਣਾ, ਇਹ ਤਾਂ ਬਾਹਲੀ ਮਹਿੰਗੀ ਆਈ ਆ, ਇਹ ਤਾਂ ਮੈਂ ਤੈਨੂੰ ਦੱਸ ਨਹੀਂ ਸਕਦੀ। ਇਹ ਤਾਂ ਜੇ ਹੁਣ ਰੇਟ ਦੱਸਤਾ ਵੀਰ ਤੇਰਾ ਦਿਲ ਹੱਲ ਜੂਗਾ। ਮੈਂ ਹਜੇ ਹੌਲੀ ਹੌਲੀ ਤੈਨੂੰ ਇਹ ਜੋੜ ਲਾਉਂ।
ਚੱਲ ਦੱਸੀ ਨਾ ਮਾਸੀ, ਕਿਤੇ ਸਾਨੂੰ ਨਾ ਅਟੈਕ ਟੂਕ ਆ ਜਾਏ।
ਹੋਰ ਸਾ ਇਹ ਇਹ ਤੈਨੂੰ ਮੈਂ ਹਿਸਾਬ ਲਾ ਕੇ ਤੁਹਾਨੂੰ ਫੇਰ ਦੱਸੂਗੀ।
ਹੋਰ
ਇਹ ਕਿੰਨੇ ਦੀ ਬਣੀ ਸੀ ਪੀੜ੍ਹੀ, ਇਹ ਬਹੁਤ ਮਹਿੰਗੀ ਆਈ ਹੈਗੀ। ਤੇ ਇਹ ਤਾਂ ਖਨੀ ਕਿਹੜੇ ਦੇਸ਼ ਚੋਂ ਲਿਆਂਦੀ ਸੀਗੀ ਤੇ ਹੁਣ ਮੈਨੂੰ ਆਏ ਨਹੀਂ ਯਾਦ, ਦੇਸ਼ ਦਾ ਨਾਂ ਨਹੀਂ ਯਾਦ, ਤੇ ਪਤਾ ਨਹੀਂ ਕਿਹੜੇ ਦੇਸ਼ ਚੋਂ ਲਿਆਂਦੀ ਸੀਗੀ, ਮੈਂ ਸੋਚ ਕੇ ਦੱਸੂ।
ਮਾਸੀ ਆਪ ਤਾਂ ਦਿਨ ਰਾਤ ਇੱਥੇ ਰੋਹਾ ਟੋੜਾ ਛੱਡਦੀ ਫਿਰਦੀ ਰਹਿੰਦੀ ਹੈ, ਕੀ ਬ੍ਰਾਂਡ ਸੀ ਗੱਪਾਂ ਗੱਪ ਮਾਰਦੀ ਹੈ।
ਕੁਛ ਕਿਹਾ ਸੀ ਵੀਰ ਮੈਂ?
ਨਾ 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 ਭੂਆ।
ਨਹੀਂ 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 ਮਾਸੀ।
ਤੇ ਇਹ ਨਾ ਮੈਂ ਤੁਹਾਨੂੰ ਸੋਚ ਕੇ ਦੱਸੂਗੀ, ਜੋ ਮੈਂ ਮਰ ਜਾ ਹੁਣ ਪੀੜ੍ਹੀ ਦਾ ਕਿਵੇਂ ਦੱਸਾਂ। ਤੇ ਇਹ ਨਾ ਮੈਂ ਦੱਸੂਗੀ ਸੋਚ ਕੇ।
ਕਿਹਾ ਸੀ ਉਸ ਮਾਸੀ?
ਨਾ ਕੁਛ ਤਾਂ ਨਹੀਂ ਮੈਂ ਕਿਹਾ, ਇਹ ਪੀੜ੍ਹੀ ਬਾਰੇ ਸੋਚਦੀ ਸੀ, ਇਹ ਪਤਾ ਨਹੀਂ ਮੈਂ ਕਿਹੜੇ ਦੇਸ਼ ਚੋਂ ਮੰਗਾਈ ਸੀਗੀ, ਤੇ ਇਹ ਮੈਂ ਤੁਹਾਨੂੰ ਸੋਚ ਕੇ ਦੱਸੂ। ਤੇ ਹੁਣ ਨਾ ਮੈਂ ਤਾਂ ਹੁਣ ਫਿਰ ਕੋਈ ਚਾਹ ਪਾਣੀ ਪੀਏਗਾ?
ਨਾ ਬਸ ਭੂਆ।
ਚਾਹ ਪਾਣੀ ਉਹ ਠੀਕ ਤਾਂ ਲੱਗੀ ਪਈ ਸੀ।
ਚਾਹ ਮੈਂ ਹੁਣ ਫਿਰ ਤੈਨੂੰ ਦੂਜੀ ਲਿਆ ਕੇ ਦੇਊਂ।
ਚੱਲ ਬਸ ਰਹਿਣ ਦੇ, ਬ੍ਰਾਂਡਡ ਅਸੀਂ ਪੀਂਦੇ ਨੀ ਮਾਸੀ।
ਹਾਂ ਫਿਰ ਤੈਨੂੰ ਨਾ ਕਾਪੀ ਫਿਰ ਮੈਂ ਜੇ ਹੱਥ ਨੇ ਉਹ ਹੋਇਆ ਬਾਹਰੋਂ ਕੋਈ ਪਵਾਈ ਗਈ ਨਾ ਤਾਰ ਵੀ ਬਾਹਰਲੇ ਦੇਸੋਂ ਆਊਗੀ ਕਾਪੀ, ਸਾਡੀ ਤਾਂ ਹੱਥ
ਭੂਆ ਕੌਫੀ ਹੁੰਦੀ ਹੈ, ਟੌਫੀ ਨਹੀਂ।
ਵੇ ਉਹੀ ਉਹੀ ਸੱਚ, ਹਾਂ ਕੌਫੀ ਕੌਫੀ।
ਗੱਪ ਮਾਰਦੀ ਮਾਸੀ ਨੂੰ ਕਹਿਣਾ ਤਾਂ ਆਉਂਦਾ ਨੀਗਾ, ਦੇਖ ਲੈ ਨਾਮ ਤਾਂ ਉਲਟੇ ਸਿੱਧੇ ਦੱਸੀ ਜਾਂਦੀ ਹੈ।
ਵੀ ਮੇਰੀ ਗੱਲ ਸੁਣ, ਇੱਕ ਸੋਨੂੰ ਇੰਨਾ ਪਤਾ ਨਹੀਂ ਹੈਗਾ, ਮੈਂ ਤੁਹਾਨੂੰ ਦੱਸਦੀ ਹਾਂ। ਅੱਜ ਬਾਹਰਲੇ ਦੇਸੋਂ ਉਹ ਕਰਾਂਗੇ ਨਾ, ਕੀ ਆਦੇ ਹੁੰਦੇ ਉਹਨੂੰ, ਮੈਨੂੰ ਤਾਂ ਹੁਣ ਨਹੀਂ ਪਤਾ ਜੀ ਆਦੇ ਕੀ ਸੀ, ਹੁਣ ਕੀ ਦੱਸਾਂ ਇਹਨਾਂ ਨੂੰ। ਤੇ ਮੈਂ ਨਾ ਮੇਰੀ ਗੱਲ ਸੁਣ, ਉਹ ਨਾ ਕੌਫੀ ਵੀ ਸੀਗਾ, ਇੱਕ ਹੋਰ ਆਦੇ ਸੀਗੇ, ਮੈਂ ਮਰ ਜਾ, ਪਤਾ ਨਹੀਂ ਕੀ ਬੋਡਰ ਬੂਡਰ ਆਦੇ ਸੀ ਤੇ ਪਤਾ ਨਹੀਂ ਉਹ ਨਾ ਬਾਹਰਲੇ ਦੇਸੋਂ ਕਰਾ ਕੇ ਦੇਊਗਾ, ਕਹਿੰਦੇ ਵੀ ਉਹ ਆਥਣੇ ਅਸੀਂ ਤਾਂ ਮੰਗਵਾ ਲੈਣੇ, ਤੜਕੇ ਪੀ ਲੈਣੇ ਆਗੇ।
ਟਾਫ ਟਾਫੀ ਮਾਸੀ ਦਾ ਟੱਪ ਅੱਛਾ, ਫਿਰ ਤਾਂ ਠਰ ਜਾਂਦਾ ਹੋਊ ਹੱਥ ਨੇ ਮਰਵਾੜੇ ਤੜਕੇ ਪੀਂਦੀ ਆ ਤਾਂ ਜੇ।
ਬੇ ਉਹ ਬੰਦ ਆਉਂਦੀ ਆ, ਪੈਕ ਕੀਤੀ ਹੋਈ ਆਉਂਦੀ ਆ, ਬ੍ਰੈਂਡਡ ਬ੍ਰੈਂਡਡ ਆਉਂਦੀ ਆ ਉਹ ਆਈ।
ਅੱਛਾ, ਬ੍ਰਾਂਡਡ ਆ ਫਿਰ।
ਭੂਆ ਫਿਰ ਤਾਂ ਰੋਟੀ ਵੀ ਬ੍ਰਾਂਡਡ ਬਣਾਉਂਦੇ ਹੋਵੋਗੇ।
ਰੋਟੀ ਫਿਰ ਆਏ ਆ ਨਾ, ਅਸੀਂ ਤਾਂ ਬਣਾਉਣੇ ਆਂਗੇ ਬ੍ਰੈਂਡਡ ਹੀ, ਤੇ ਫਿਰ ਹੁਣ ਰਿਸ਼ਤੇਦਾਰ ਨੂੰ ਨਹੀਂ ਅਸੀਂ ਦਿੰਦੇ। ਇਹ ਜਿਹੜੀ ਰਿਸ਼ਤੇਦਾਰ ਨੂੰ ਬ੍ਰੈਂਡਡ ਦਿੰਦੇ ਆ ਰੋਟੀ, ਉਹ ਥੋੜ੍ਹੀ ਜਿਹੀ ਅਸੀਂ ਖਾਂਦੇ ਜਿਹੜੀ ਸਪੈਸ਼ਲ, ਉਹ ਫਿਰ ਹਾਜ਼ਮੇ ਰਿਸ਼ਤੇਦਾਰ ਨੂੰ ਆਵੇ ਨਾ ਆਵੇ, ਸਾਨੂੰ ਤਾਂ ਥੋੜ੍ਹੀ ਜਿਹੀ ਆ ਜਾਂਦੀ ਆ ਹਾਜ਼ਮੇ। ਬੂ ਮੈਂ ਮਰ ਜਾ, ਚਟਣੀ ਹੈ ਤਾਂ। ਤੇ ਮੈਂ
ਹੁਣ ਤਾਂ ਮਾਸੀ ਬਾਹਲੇ ਗੱਪ ਮਾਰਨ ਲੱਗ ਗਈ। ਪਹਿਲਾਂ ਆਉਂਦੇ ਹੁੰਦੇ ਸੀ ਨਾ ਆਪਾਂ ਮਹੀਨਾ ਮਹੀਨਾ ਪਹਿਲਾਂ, ਉਦੋਂ ਤਾਂ ਉਹ ਜਾਣ ਕੇ ਨਾ ਚਾਰ ਦੀਆਂ ਚਾਰ ਰੋਟੀ ਤੇ ਚਾਰ ਧਰ ਧਰ ਕੇ ਖਾਂਦੀ ਹੁੰਦੀ ਸੀ। ਹੁਣ ਗੱਪ ਮਾਰਨ ਲੱਗ ਗਈ, ਇਹਦੇ ਰੋਟੀ ਨਹੀਂ ਹਜਮ ਹੁੰਦੀ।
ਮੈਨੂੰ ਕੁਛ ਕਿਹਾ ਸੀ?
ਨਹੀਂ ਨਹੀਂ, ਅਸੀਂ ਤਾਂ ਊਂ ਗੱਲ ਕਰਦੇ ਸੀ।
ਨਾ ਨਾ ਨਾ।
ਤੇ ਉਹ ਨਾ ਫਿਰ ਮੈਂ ਨਾ ਦਾਲ ਤੁਹਾਡੇ ਵਾਸਤੇ ਮੰਗਵਾਉਂਗੀ, ਤੇ ਉਹ ਫਿਰ ਮੈਂ ਤੁਹਾਨੂੰ ਵਾਸਤੇ ਮੈਂ ਦੁਕਾਨ ਤੋਂ ਮੰਗਾ ਲੈਣੀ ਤੁਹਾਨੂੰ, ਤੁਸੀਂ ਤਾਂ ਫਿਰ ਕਿਹੜਾ ਉਹ ਖਾਓਗੇ, ਬ੍ਰੈਂਡਡ ਨਹੀਂ ਖਾਂਦੇ ਤੁਸੀਂ, ਉਹ ਬ੍ਰੈਂਡਡ ਤਾਂ ਸਾਨੂੰ ਮਾਫ ਕਰ, ਤੁਸੀਂ ਖਾ ਨਹੀਂ ਸਕਦੇ।
ਹੂੰ ਹੂੰ ਨਾ ਨਾ, ਸਾਨੂੰ ਤਾਂ ਦੇਈ ਨਾ ਬ੍ਰਾਂਡਡ ਚਟਨੀ ਚਾਹੀਦੀ ਨਹੀਂ।
ਸਾਨੂੰ ਰਿਸ਼ਤੇਦਾਰਾਂ ਨੂੰ ਰਿਸ਼ਤੇਦਾਰਾਂ ਨੂੰ ਅਸੀਂ ਖਵਾ ਨਹੀਂ ਸਕਦੇ ਗੇ ਫਿਰ ਅਸੀਂ ਨਾ।
ਚੰਗਾ ਮਾਸੀ, ਚੱਲ ਅਸੀਂ ਤਾਂ ਜਾਂਦੇ ਆਂਗੇ।
ਤੇ ਫਿਰ ਹੁਣ ਚਾਹ ਪਾਣੀ ਪੀਂਦੇ ਨਹੀਂ?
ਭੂਆ ਅਸੀਂ ਵੀ ਜਾਂਦੇ ਆ।
ਚਾਹ ਪਾਣੀ ਪੀਂਦੇ ਨੀ ਤੁਸੀਂ?
ਨਾ ਬਸ ਬਸ।
ਨਹੀਂ ਬਸ, ਤੇਰੇ ਤਾਂ ਗੱਪ ਸੁਣ ਸੁਣ ਕੇ ਅਸੀਂ ਤਾਂ ਥੱਕ ਗਏ, ਕੁੱਟਣੇ ਵਾਲੀ ਮਾਰਦੀ ਆ।
ਵੇ ਸਾਨੂੰ ਮੰਗਾ ਕੇ ਦਿਓ ਕੌਫੀ ਮੈਂ।
ਨਹੀਂ ਨਹੀਂ, ਬਸ ਬਸ, ਚੱਲ ਚੱਲੀਏ।
ਤੇ ਵਗ ਜਾਓ ਵਗ ਜਾਓ, ਹੋਰ ਰੋਜ਼ ਆ ਜਾਂਦੇ ਨੇ ਮੂੰਹ ਚੱਕ ਕੇ। ਤੁਹਾਡੇ ਵਾਸਤੇ ਮੈਂ ਕਿੰਨਾ ਕੁ ਗੱਪ ਮਾਰੀ ਜਾਵਾਂ, ਵਗ ਜਾਓ ਵਗ ਜਾਓ ਵੀਰ।